ਇੱਥੇ ਜਿੰਨੀਆਂ ਵੀ ਪਹਾੜੀਆਂ ਨਾ, ਇੱਧਰ ਨੂੰ ਕੈਮਰਾ ਮਾਰੋ, ਇਹ ਵੇਖੋ ਕਿਤੇ ਚਾਰ ਲੱਗੀਆਂ, ਕਿਤੇ ਪੰਜ ਲੱਗੀਆਂ, ਕਿਤੇ ਸੱਤ ਲੱਗੀਆਂ ਵਾ। ਇਹ ਛੋਟੇ ਛੋਟੇ ਪਲਾਂਟ ਆ ਤੇ ਬਹੁਤ ਵੱਡੇ ਆ, ਤੇ ਜਿਹਦਾ ਕਰਕੇ ਆਪਾਂ ਨੂੰ ਇਹ ਵੱਡੇ ਆਕਾਰ ਦਾ ਕਰਕੇ ਛੋਟੇ ਲੱਗ ਰਹੇ ਆ। ਇਹ ਮੈਨੂੰ ਲੱਗਦਾ ਕਿ 50 ਫੁੱਟ ਤੋਂ ਵੀ ਬਾਹਰ ਹੋਣਾ ਇਹਦਾ ਫਰ ਜਿਹੜਾ ਵਾ। ਤੇ ਇਹ ਜਦੋਂ ਮਤਲਬ ਗਿੜਦਾ ਆ ਨਾ, ਇੱਕ ਗੇੜਾ ਕੱਢਦਾ ਆ, ਤੇ ਘੱਟੋ ਘੱਟ 5 ਕਿਲੋਵਾਟ ਜਿਹੜੀ ਆ ਬਿਜਲੀ ਇੱਕ ਗੇੜੇ 'ਚ ਪੈਦਾ ਕਰਦਾ ਆ। ਅਸੀਂ ਪਹਿਲਾਂ ਇਹਦੇ ਵੈਸੇ ਫੁੱਟਾਂ ਦੀ ਕਲਪਨਾ ਕਰਦੇ ਹਾਂ ਲੱਗੇ ਨੂੰ ਵੇਖ ਕੇ, ਇੱਕ ਨਜ਼ਦੀਕ ਆ ਸਭ ਤੋਂ ਜ਼ਿਆਦਾ ਵੀ ਇਹਦਾ ਜਿਹੜਾ ਫਰ ਪਿਆ ਵਾ ਇੱਕ ਕਿੱਲੇ ਦੇ ਵਿੱਚ ਪਿਆ। ਇਹ ਤੋਂ ਹੁਣ ਅਸੀਂ ਇਹਦਾ ਅੰਦਾਜ਼ਾ ਲਾਇਆ ਵਾ ਪੂਰਾ ਵੀ ਇਹਦੀ ਹਾਈਟ ਕਿੰਨੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਇਸ ਵੇਲੇ ਆ MP ਦੇ ਵਿੱਚ ਤੇ ਲੰਘਦੇ ਸਮੇਂ ਨਾ ਇੱਥੋਂ ਆਪਾਂ ਇਹ ਵੇਖੀਆਂ ਪੌਣ ਚੱਕੀਆਂ। ਇਹ ਹਵਾ ਨਾਲ ਚੱਲਦੀਆਂ ਪਈਆਂ ਨੇ, ਬਿਲਕੁਲ ਜੋ ਵੀ ਕੁਦਰਤੀ ਸਰੋਤ ਆ ਉਹਦੇ ਨਾਲ ਹੀ ਚੱਲਦੀ ਪਈ ਹੈ ਇਹ। ਜਿਵੇਂ ਕਿ ਇਹਦਾ ਹਵਾ ਜਿਹੜੀ ਆ ਨਾ ਇਸ ਦਿਸ਼ਾ ਵੱਲੋਂ ਆ ਰਹੀ ਆ ਤੇ ਇਹ ਘੁੰਮ ਰਹੀ ਆ ਹੁਣ, ਤੇ ਜਦੋਂ ਹਵਾ ਦਾ ਕੋਈ ਰੁਖ ਬਦਲ ਗਿਆ ਤੇ ਇਹਨੇ ਦੂਜੇ ਪਾਸੇ ਨੂੰ ਘੁੰਮ ਜਾਣਾ ਆਪਣੇ ਆਪ ਹੀ ਉੱਪਰਲੇ ਪਾਸੇ। ਠੀਕ ਹੈ ਜੀ। ਉੱਪਰ ਇਹਦੇ ਜਿਹੜਾ ਲੱਗਾ ਉਹ ਬਹੁਤ ਵੱਡਾ ਜਨਰੇਟਰ ਲੱਗਾ, ਜੋ ਮਤਲਬ ਮੈਗਾਵਾਟ ਦੇ ਵਿੱਚ ਬਿਜਲੀ ਬਣਾਉਂਦਾ, ਬਹੁਤ ਹਾਈ ਵੋਲਟੇਜ ਜਿਹੜੀ ਆ ਉਹ ਬਿਜਲੀ ਬਣਾਉਂਦਾ ਵਾ। ਉਸ ਤੋਂ ਬਾਅਦ ਥੱਲੇ ਇਹਦੇ ਲੱਗਾ ਵਾ ਟਰਾਂਸਫਾਰਮਰ, ਜਿਹੜਾ ਉਹਨੂੰ ਕਨਵਰਟ ਕਰਕੇ ਬਿਜਲੀ ਘੱਟ ਕਰਕੇ ਤੇ ਬਾਕੀ ਸਾਰੇ ਸੂਬਿਆਂ ਨੂੰ ਇੱਧਰ ਜਿਹੜੀ ਆ ਦਿੱਤੀ ਜਾਂਦੀ ਆ ਬਿਜਲੀ। MP ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਆਮ ਹੀ ਵੇਖਣ ਨੂੰ ਮਿਲਣਗੀਆਂ। ਤੁਸੀਂ ਵੇਖੋ ਕਿ ਇੱਥੇ ਕਿੰਨੀਆਂ ਲੱਗੀਆਂ ਹੋਈਆਂ ਵਾ ਪੌਣ ਚੱਕੀਆਂ, ਸਾਰੀਆਂ ਸਾਰੇ ਏਰੀਏ ਦੇ ਵਿੱਚ ਹੀ ਲੱਗੀਆਂ ਹੋਈਆਂ ਨੇ।
ਇਹ ਤੁਸੀਂ ਵੇਖੋਗੇ ਕਿ ਜਿੱਥੋਂ ਆਪਾਂ ਖਲੋਤੇ ਆ, ਘੱਟੋ ਘੱਟ 60-70 ਫੁੱਟ ਦੀ ਉਚਾਈ ਦੇ ਉੱਤੇ ਜਿਹੜੀ ਆ ਇਹ ਲੱਗੀ ਆ। ਇਹਦਾ ਇੱਕ ਜਿਹੜਾ ਫਰ ਆ ਨਾ, ਉਹ ਹੈਲੀਕਾਪਟਰ ਦੇ ਫਰ ਨਾਲੋਂ ਵੱਡਾ ਫਰ ਵਾ। ਤੇ ਇਹ ਜਦੋਂ ਮਤਲਬ ਗਿੜਦਾ ਆ ਨਾ, ਇੱਕ ਗੇੜਾ ਕੱਢਦਾ ਆ, ਤੇ ਘੱਟੋ ਘੱਟ 5 ਕਿਲੋਵਾਟ ਜਿਹੜੀ ਆ ਬਿਜਲੀ ਇੱਕ ਗੇੜੇ 'ਚ ਪੈਦਾ ਕਰਦਾ ਆ। ਜਦੋਂ ਇਹ ਆਪਦੀ ਪੂਰੀ ਜਿਹੜੀ ਆ ਐਨਰਜੀ ਪ੍ਰੋਡਿਊਸ ਕਰਦਾ ਨਾ ਉਹਨੂੰ, ਇੱਕ ਛੋਟਾ ਜਿਹਾ ਕਹਿ ਲਈਏ ਵੀ ਜਿਹੜੀਆਂ ਲਾਗੇ ਲਾਗੇ ਤੁਹਾਨੂੰ ਦੋ ਤਿੰਨ ਲੱਗੀਆਂ ਦੀਂਹਦੀਆਂ ਨਾ, ਕੁਝ ਪਹਾੜੀ ਦੇ ਉਹ ਬੰਨੇ ਵੀ ਹੋਣਗੀਆਂ। ਇਹ ਜਿੱਥੇ ਵੀ ਇਹ ਜਿਹੜਾ ਪਲਾਂਟ ਬਣਿਆ ਹੁੰਦਾ ਪੌਣ ਚੱਕੀਆਂ ਦਾ, ਇਹ ਕੁਝ ਪੰਜ ਸੱਤ ਪੌਣ ਚੱਕੀਆਂ ਹੁੰਦੀਆਂ, ਜਿਹੜਾ ਕਿ ਇੱਕ ਕਹਿ ਲਈਏ ਵੀ ਜਿਸ ਤਰ੍ਹਾਂ ਛੋਟਾ ਜਿਹਾ ਇੱਕ ਬਿਜਲੀ ਘਰ ਹੀ ਹੁੰਦਾ ਵਾ, ਜਿਹੜਾ ਕਿ 10-15 ਪਿੰਡਾਂ ਨੂੰ ਬੱਤੀ ਦੇ ਸਕਦਾ ਆ। ਇੱਥੇ ਜਿੰਨੀਆਂ ਵੀ ਪਹਾੜੀਆਂ ਨਾ, ਇੱਧਰ ਨੂੰ ਕੈਮਰਾ ਮਾਰੋ, ਇਹ ਵੇਖੋ ਕਿਤੇ ਚਾਰ ਲੱਗੀਆਂ, ਕਿਤੇ ਪੰਜ ਲੱਗੀਆਂ, ਕਿਤੇ ਸੱਤ ਲੱਗੀਆਂ ਵਾ। ਇਹ ਛੋਟੇ ਛੋਟੇ ਪਲਾਂਟ ਆ। ਇਹ ਕਹਿ ਲਈਏ ਵੀ ਇਹ ਜਿੰਨੇ ਕੁ ਆਪਾਂ ਨੂੰ ਆਪਣੇ ਲਾਗੇ ਲਾਗੇ ਦੀਂਹਦੇ ਆ ਨਾ, ਇਹ ਤੇ ਆਪਣੀ 66 kV 33 kV ਦੇ ਜਿਹੜੇ ਬਿਜਲੀ ਘਰ ਆ, ਉਹਦੇ ਲਮਸਮ ਉਹਨੂੰ ਟੱਕਰ ਦੇ ਦਿੰਦਾ ਆ ਇਹ।
ਮਤਲਬ ਛੋਟੇ ਛੋਟੇ
ਤੇ ਇਹ ਜਿਹੜਾ ਵਾ ਹਵਾ ਦੇ ਨਾਲ ਹੀ ਆ, ਤੇ ਪਰ ਇਹ ਪਹਾੜੀ ਏਰੀਏ ਦੇ ਵਿੱਚ ਕਾਮਯਾਬ ਆ। ਉਹ ਜ਼ੂਮ ਕਰਕੇ ਵਿਖਾਓ, ਉਹ ਮੁੱਢ ਦੇ ਨਾਲ ਵੇਖੋ ਵੀ 6-7 ਫੁੱਟ ਦਾ ਬੰਦਾ ਵਾ, ਉਹ ਨਿੱਕਾ ਜਿਹਾ ਆਪਾਂ ਨੂੰ ਦਿਖ ਰਿਹਾ ਵਾ। ਉਹ ਤੋਂ ਇਹਦੀ ਹਾਈਟ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਜੇ, ਜ਼ੂਮ ਕਰਕੇ ਵੇਖੋ। ਜਿਹੜਾ ਖੰਭਾ ਹੁੰਦਾ ਆ, ਖੰਭਾ ਕੁਛ 30-32 ਫੁੱਟ ਦਾ ਹੁੰਦਾ।
ਹਾਂਜੀ ਹਾਂਜੀ,
ਤੇ ਉਹ ਟਰਾਂਸਫਾਰਮ ਦੇ ਜਿਹੜੇ ਖੰਭੇ ਆ, ਉਹਦੇ ਮੁੱਢ ਦੇ ਨਾਲ ਪੈਰਾਂ ਦੇ ਲਾਗੇ ਵੇਖੋ ਵੀ ਉਹ ਕਿੱਡੇ ਗਾ, ਤੇ ਉੱਤੋਂ ਇਹਦੀ ਹਾਈਟ ਦਾ, ਪੋਲ ਦੀ ਦਾ ਤੁਸੀਂ ਹਿਸਾਬ ਲਾ ਸਕਦੇ ਜੀ।
ਬਿਲਕੁਲ ਜੀ, ਬਿਲਕੁਲ।
ਇਹ ਮੇਰੇ ਹਿਸਾਬ ਨਾਲ ਤੇ ਇਹ 100 ਫੁੱਟ ਤੋਂ ਵੀ ਉੱਚੇ ਆ ਤੇ ਬਹੁਤ ਵੱਡੇ ਆ, ਤੇ ਜਿਹਦਾ ਕਰਕੇ ਆਪਾਂ ਨੂੰ ਇਹ ਵੱਡੇ ਆਕਾਰ ਦਾ ਕਰਕੇ ਛੋਟੇ ਲੱਗ ਰਹੇ ਆ। ਇਹ ਮੈਨੂੰ ਲੱਗਦਾ ਕਿ 50 ਫੁੱਟ ਤੋਂ ਵੀ ਬਾਹਰ ਹੋਣਾ ਇਹਦਾ ਫਰ ਜਿਹੜਾ ਵਾ। ਉਹਦੇ ਲਾਗੇ ਉਹ ਬੰਦੇ ਆ ਜਿਹੜੇ ਥੱਲੇ ਉਹ ਪਹਾੜੀ ਦੇ ਉੱਤੇ ਉਹਦੇ ਲਾਗੇ, ਉਹ ਬਿਲਕੁਲ ਬੰਦੇ ਦੀ ਨਾਰਮਲ ਹਾਈਟ 5, 5.5 ਫੁੱਟ ਦੀ ਹੁੰਦੀ ਤੇ ਬਿਲਕੁਲ ਛੋਟੇ ਜਿਹੇ ਲੱਗ ਰਹੇ ਉਹਦੇ। ਉਹ ਤੋਂ ਅੰਦਾਜ਼ਾ ਲਾ ਸਕਦੇ ਹਾਂ ਆਪਾਂ ਵੀ ਇਹ 100 ਫੁੱਟ ਤੋਂ ਬਾਹਰ ਆ।
ਬਿਲਕੁਲ।
ਚਲੋ, ਇਸ ਤਰ੍ਹਾਂ ਦਾ ਕੁਝ ਨਿਵੇਕਲਾ ਦਿਖੂਗਾ, ਆਪਾਂ ਤੁਹਾਨੂੰ ਅੱਗੇ ਹੋਰ ਵੀ ਵਿਖਾਵਾਂਗੇ। ਇਹ ਜਿਹੜੀ ਜਗ੍ਹਾ ਹੈਗੀ ਆ, ਕੋਟੇ ਤੋਂ ਆਉਂਦਿਆਂ ਨੂੰ, ਰਾਜਸਥਾਨ ਤੋਂ ਆਉਂਦਿਆਂ ਨੂੰ, ਜਦੋਂ ਐਮਪੀ ਆਪਾਂ ਇੰਦੌਰ ਜਾ ਰਹੇ ਹਾਂ, ਆਪਾਂ ਹੁਣ ਇਸ ਟਾਈਮ ਐਮਪੀ 'ਚ ਖੜੇ ਹਾਂ, ਸੁਸੈਨ ਸ਼ਹਿਰ ਦੇ ਵਿੱਚ। ਤੇ ਇਸ ਤਰ੍ਹਾਂ ਦਾ ਕੁਝ ਨਿਵੇਕਲਾ ਆਊਗਾ, ਫਿਰ ਵਿਖਾਵਾਂਗੇ। ਇਹ ਆਪਾਂ ਛੋਟੇ ਹੁੰਦੇ ਕਿਤਾਬਾਂ ਦੇ ਵਿੱਚ ਪੌਣ ਚੱਕੀਆਂ ਬਾਰੇ ਪੜ੍ਹਦੇ ਹੁੰਦੇ ਹਾਂ। ਇਸ ਤਰ੍ਹਾਂ ਜਦੋਂ ਤੁਸੀਂ ਕੈਮਰੇ 'ਚ ਇਹਨੂੰ ਕੈਪਚਰ ਕਰ ਰਹੇ ਜੇ ਨਾ ਪੌਣ ਚੱਕੀ ਨੂੰ, ਇਸ ਤਰ੍ਹਾਂ ਤੁਹਾਨੂੰ ਇਹਦਾ ਤੁਸੀਂ ਅੰਦਾਜ਼ਾ ਕੱਢ ਨਹੀਂ ਸਕਦੇ।
ਹਾਂਜੀ ਹਾਂਜੀ।
ਇਹਦਾ ਜਿਹੜਾ ਇੱਕ ਫਰ ਆ ਨਾ, ਉਹ 1 ਏਕੜ ਜਿੰਨਾ ਆਪਣਾ ਲੰਬਾ ਹੁੰਦਾ ਨਾ ਕਿੱਲਾ ਪੰਜਾਬ ਦਾ, ਇਹ ਓਡਾ ਲੰਮਾ ਇਹਦਾ ਇੱਕ ਫਰ ਆ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ। ਅੱਛਾ ਜੀ।
ਤੇ ਇਹਦੀ ਮਿਣਤੀ ਜਿਹੜੀ ਇਹਦੀ ਸਾਹਮਣੇ ਗਰਾਊਂਡ ਤੋਂ ਲੈ ਕੇ ਦਿਖ ਰਹੀ ਹੈ ਨਾ, ਇਹ 400 ਫੁੱਟ ਤੋਂ ਪਲੱਸ ਆ।
ਹਾਂਜੀ ਹਾਂਜੀ। ਠੀਕ ਹੈ ਜੀ।
400 ਫੁੱਟ ਤੋਂ ਪਲੱਸ ਆ।
ਇਹਦੀ ਉਚਾਈ ਜਿਹੜੀ ਹੈ 400 ਫੁੱਟ ਤੋਂ ਵੱਧ ਆ।
ਪਲੱਸ ਆ। ਤੇ ਇਹਦਾ ਜਿਹੜਾ ਇੱਕ ਫਰ ਆ, ਇਹ ਪੂਰਾ 1 ਏਕੜ ਦਾ ਆ।
ਹੂੰ।
ਉਹਨੂੰ ਤੁਸੀਂ ਆ ਲਾਗੇ ਪਿਆ ਫਰ ਜਿਹੜਾ ਵਾ ਕੈਮਰੇ ਦੇ ਵਿੱਚ ਦਿਖਾਓ ਵੀ ਇਹ ਪੂਰੇ 1 ਕਿੱਲੇ ਦਾ ਲੰਬਾ ਜਿਹੜਾ ਫਰ ਪਿਆ ਵਾ।
ਲਓ ਜੀ, ਆ ਇੱਕ ਕਿੱਲੇ ਦੇ ਬਰੋਬਰ ਜਿਹੜਾ ਵਾ ਇਹਦਾ ਖੰਭ ਜਿਹੜਾ ਵਾ ਇੱਕ ਪਿਆ ਵਾ ਤੇ ਇੱਕ ਉਹ ਪਰੇ ਪਿਆ ਵਾ।
ਹਾਂ ਹਾਂ,
ਘੇਰਦੀ ਹੈ।
ਇਹ ਜਿਹੜੀ ਇੱਕ ਪੌਣ ਚੱਕੀ ਆ, 1000 ਮੈਗਾਵਾਟ ਬਿਜਲੀ ਇਹ ਪੈਦਾ ਕਰ ਸਕਦੀ ਆ, ਜਿਹੜਾ ਕਿ ਘੱਟੋ ਘੱਟ 8-10 ਪਿੰਡਾਂ ਨੂੰ ਜਿਹੜੀਆਂ 3-4 ਪੌਣ ਚੱਕੀਆਂ ਇੱਕ ਯੂਨਿਟ ਦੇ ਲਾਗੇ ਲੱਗੀਆਂ ਹੁੰਦੀਆਂ ਵਾ। ਇਹ ਜਿਸ ਤਰ੍ਹਾਂ ਆਪਣਾ ਬਿਜਲੀ ਘਰ 66 kV ਦਾ, 33 kV ਦੇ ਹੁੰਦੇ ਨਾ ਵੱਡੇ ਛੋਟੇ, ਇਹ ਉਹਦਾ ਕੰਮ ਜਿਹੜਾ ਇਹ ਕਰਦੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਇੱਥੇ ਪਹਾੜੀ ਏਰੀਆ ਵਾ। ਆਪਾਂ ਇਸ ਟਾਈਮ ਕੋਟੇ ਤੋਂ ਜਿਹੜਾ ਇੰਦੌਰ ਨੂੰ ਆਉਂਦਾ, ਇੰਦੌਰ ਤੋਂ ਆਪਾਂ ਕੁਝ 100 ਕਿਲੋਮੀਟਰ ਪਿੱਛੇ ਉਸ ਰੋਡ ਦੇ ਉੱਤੇ ਖੜੇ ਆ ਇਹ। ਤੇ ਉੱਥੇ ਪਹਾੜੀ ਏਰੀਏ 'ਚ ਘੱਟੋ ਘੱਟ ਸਾਨੂੰ ਇਹ ਪਿੱਛੇ ਜਿਹੜਾ ਵਾ ਸੁਸੈਨ ਸ਼ਹਿਰ ਆ, ਇਹ 60-70 ਕਿਲੋਮੀਟਰ ਪਹਾੜੀ ਏਰੀਏ 'ਚ ਸਾਨੂੰ ਇਹ ਜਿਹੜੀਆਂ ਪੌਣ ਚੱਕੀਆਂ ਦਿਖੀਆਂ ਵਾ। ਹੁਣ ਬਿਲਕੁਲ ਰੋਡ ਦੇ ਲਾਗੇ ਇਹ ਅਸੀਂ ਪਹਿਲਾਂ ਇਹਦੇ ਵੈਸੇ ਫੁੱਟਾਂ ਦੀ ਕਲਪਨਾ ਕਰਦੇ ਹਾਂ ਲੱਗੇ ਨੂੰ ਵੇਖ ਕੇ, ਇੱਕ ਨਜ਼ਦੀਕ ਆ ਸਭ ਤੋਂ ਜ਼ਿਆਦਾ ਵੀ ਇਹਦਾ ਜਿਹੜਾ ਫਰ ਪਿਆ ਵਾ 1 ਕਿੱਲੇ ਦੇ ਵਿੱਚ ਪਿਆ। ਇਹ ਤੋਂ ਹੁਣ ਅਸੀਂ ਇਹਦਾ ਅੰਦਾਜ਼ਾ ਲਾਇਆ ਵਾ ਪੂਰਾ ਵੀ ਇਹਦੀ ਹਾਈਟ ਕਿੰਨੀ ਆ। ਇਹ 400 ਫੁੱਟ ਤੋਂ ਪਲੱਸ ਇਹਦੀ ਤਾਂ ਨੂੰ ਹਾਈਟ ਆ, ਇਹਦਾ ਫਰ 200 ਫੁੱਟ ਦਾ ਹੈ। 1000 ਮੈਗਾਵਾਟ ਬਿਜਲੀ ਜਿਹੜੀ ਇੱਕ ਜਿਹੜਾ ਪੌਣ ਚੱਕੀ ਪ੍ਰੋਡਿਊਸ ਕਰ ਸਕਦੀ ਹੈ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ।